ਸੋ ਇਹ ਦੇਖੋ ਤੁਸੀਂ, ਪੰਡੋਰੀ ਧਾਮ ਦੀ ਸੰਗਤ ਜਿਹੜੀ ਹੈ ਜੀ ਮੰਗਲਸੈਨ ਮੋੜ ਤੇ ਜਿਹੜਾ ਵਾ ਸਵਾਗਤ ਕਰ ਰਹੀ ਆ ਔਰ ਫੁੱਲਾਂ ਦੀ ਵਰਖਾ ਕਰ ਰਹੀ ਆ ਔਰ ਸੜਕਾਂ ਤੇ ਵੀ ਦੇਖੋ ਤੁਸੀਂ ਫੁੱਲ ਵਿਛਾਏ ਦੇ ਆ ਜੀ। ਸੋ ਇਹ ਉਤਸ਼ਾਹ ਜਿਹੜਾ ਵਾ ਦੇਖਣ ਵਾਲਾ ਵਾ। ਸੋ ਕਿਤੇ ਨਾ ਕਿਤੇ ਜਿਹੜਾ ਵਾ ਆਸਥਾ ਜਿਹੜੀ ਆ ਜੀ, ਉਹ ਕਿਤੇ ਨਾ ਕਿਤੇ ਮੌਸਮ ਤੇ ਵੀ ਭਾਰੀ ਪੈ ਗਈ ਆ ਔਰ ਭਗਵਾਨ ਦੀ ਅਪਾਰ ਕਿਰਪਾ ਵਾ ਜੀ। ਸੋ ਇਹ ਉਤਸ਼ਾਹ ਦੇਖੋ ਤੁਸੀਂ, ਆਹ ਸਜਾਵਟ ਜਿਹੜੇ ਸਵਾਗਤ ਕੀਤਾ ਜਾ ਰਿਹਾ, welcome ਕੀਤਾ ਜਾ ਰਿਹਾ ਵਾ ਔਰ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ। ਸੋ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਵਾ ਦੇਖਣ ਨੂੰ ਮਿਲ ਰਿਹਾ। ਮੈਂ ਕੈਮਰਾ ਕੋਲ ਨੀਚੇ ਦਿਖਾਓ ਜਰਾ, ਫੁੱਲਾਂ ਦੀ ਦੇਖੋ ਤੁਸੀਂ ਢੇਰ ਲੱਗ ਗਏ ਆ ਔਰ ਇਹ ਫੁੱਲਾਂ ਦੀ ਵਰਖਾ ਜਿਹੜੀ ਕੀਤੀ ਜਾ ਰਹੀ ਹੈ ਜੀ।
ऊंचा है मंदिर तेरा, ऊंचा तेरा स्थान।
ਸੋ ਦੇਖੋ, ਸ਼ਰਧਾਲੂਆਂ ਨੂੰ ਜਿਹੜਾ ਵਾ ਜੀ ਸਨਮਾਨਿਤ ਵੀ ਕੀਤਾ ਜਾ ਰਿਹਾ ਵਾ, ਰਸਤੇ ਜਿਹੜੇ welcome ਕਰ ਰਹੇ ਆ ਔਰ ਸ਼ੋਭਾ ਯਾਤਰਾ ਆਲ ਦੁਆਰੇ ਵੱਲੋਂ ਜਿਹੜਾ ਵਾ ਸਨਮਾਨਿਤ ਵੀ ਕੀਤਾ ਜਾ ਰਿਹਾ ਵਾ। ਸੋ ਇਹ ਜਗ੍ਹਾ ਜਗ੍ਹਾ ਤੇ ਜਿਹੜਾ ਵਾ ਜੀ ਸਨਮਾਨ ਚਿੰਨ੍ਹ ਦਿੱਤੇ ਜਾ ਰਹੇ ਆ। ਬਾਬਾ ਲਾਲ ਜੀ ਦੀ ਤਸਵੀਰ ਜਿਹੜੀ ਆ, ਉਹਦੇ ਨਾਲ ਜਿਹੜਾ ਵਾ ਜੀ ਸਨਮਾਨਿਤ ਕੀਤਾ ਜਾ ਰਿਹਾ ਵਾ। ਸੋ ਇਹ ਵਿਸ਼ਾਲ ਸ਼ੋਭਾ ਯਾਤਰਾ ਤੁਹਾਨੂੰ ਦਰਸ਼ਨ ਕਰਾ ਰਹੇ ਆ ਜੀ। ਸੋ ਸ਼ੋਭਾ ਯਾਤਰਾ ਲਗਾਤਾਰ ਚੱਲਦੀ ਪਈ ਆ ਔਰ ਤਸਵੀਰਾਂ ਵੀ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ। ਇੱਕ ਸਾਈਡ ਤੇ ਦੇਖੋ ਲੰਗਰ ਵੀ ਲੱਗੇ ਦੇ ਆ ਔਰ ਉਤਸ਼ਾਹ ਵੀ ਬਹੁਤ ਜ਼ਿਆਦਾ ਵਾ ਜੀ। ਇਹ ਲੱਡੂ ਵੰਡੇ ਜਾ ਰਹੇ ਆ।
ਧਿਆਨਪੁਰ ਵਾਸੀ ਕੀ ਬਾਬਾ ਲਾਲ।
ਲੱਡੂ ਲੱਡੂ। ਸੋ ਜਗ੍ਹਾ ਜਗ੍ਹਾ ਤੇ ਸਵਾਗਤ ਕੀਤਾ ਜਾ ਰਿਹਾ ਵਾ ਔਰ ਦੇਖੋ ਕਿਤੇ ਲੱਡੂਆਂ ਦਾ ਪ੍ਰਸ਼ਾਦ, ਕਿਤੇ ਅਲੱਗ-ਅਲੱਗ ਪ੍ਰਕਾਰ ਦੇ ਪਕਵਾਨ ਜਿਹੜੇ ਆ ਰਸਤੇ ਜਿਹੜੇ ਮਿਲ ਰਹੇ ਆ ਔਰ ਬਹੁਤ ਜ਼ਿਆਦਾ ਜਿਹੜਾ ਉਤਸ਼ਾਹ ਵਾ ਸ਼ਰਧਾਲੂਆਂ 'ਚ ਪਾਇਆ ਜਾ ਰਿਹਾ ਵਾ।
ਹਰ ਪਾਸੇ ਵੇਖੋ ਨੂਰੋ ਨੂਰ ਹੋ ਗਿਆ, ਖੁਸ਼ੀ ਸਾਡੇ ਨੇੜੇ ਗਮ ਦੂਰ ਹੋ ਗਿਆ।
ਜਿਹੜਾ ਕੀਤਾ ਜਾ ਰਿਹਾ ਵਾ। ਸੋ ਦੇਖੋ, ਰਸਤੇ 'ਚ welcome ਜਿਹੜਾ ਬਣਾਇਆ ਗਿਆ ਵਾ ਫੁੱਲਾਂ ਦੇ ਨਾਲ। ਸੋ ਗੱਲਬਾਤ ਵੀ ਕਰ ਲੈਣੇ ਬਾਬਾ ਲਾਲ ਜੀ ਦੇ ਸ਼ਰਧਾਲੂਆਂ ਨਾਲ। ਸੋ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਪਾਇਆ ਜਾ ਰਿਹਾ। ਭਾਜੀ, ਕੀ ਕਹੋਗੇ ਅੱਜ ਦੇ ਪਵਿੱਤਰ ਦਿਨ ਤੇ ਜੀ? ਬੜਾ ਵੱਡਾ ਦਿਨ ਵਾ ਅੱਜ, ਅੱਜ ਦੂਜ ਵੀ ਆ ਔਰ ਪੈਦਲ ਯਾਤਰਾ ਵੀ ਜਾ ਰਹੀ ਹੈ ਜੀ।
ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ। ਸ਼੍ਰੀ ਗੁਰੂ ਦੇਵ ਮਹਾਰਾਜ ਕੀ ਜੈ। ਇਹ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਮਹਾਰਾਜ ਜੀ ਦੇ ਸਾਰੇ ਜਿਹੜੇ ਸੇਵਕ ਨੇ, ਇਹ ਰਲ ਮਿਲ ਕੇ ਇੱਕ ਪੈਦਲ ਸ਼ੋਭਾ ਯਾਤਰਾ ਹਰ ਸਾਲ ਇਸ ਦਸੰਬਰ ਦੇ ਮਹੀਨੇ ਦੂਜ ਵਾਲੇ ਦਿਨ ਕੱਢਦੇ ਨੇ।
ਜੀ।
ਇਹਦੇ ਨਾਲ ਸੰਗਤ ਨੂੰ ਬਹੁਤ ਵਧੀਆ ਜਿਹੜਾ ਉਹ ਮੈਸੇਜ ਆਉਂਦਾ ਵਾ, ਮਤਲਬ ਕਿ ਉਤਸ਼ਾਹ ਮਿਲਦਾ ਵਾ, ਇੱਕ ਚੰਗੇ ਪਾਸੇ ਜਿਹੜਾ ਵਾ ਉਹ ਬੱਚਿਆਂ ਨੂੰ ਜੁੜਨ ਦਾ ਮਤਲਬ ਮੌਕਾ ਮਿਲਦਾ ਵਾ।
ਉਤਸ਼ਾਹ ਉਤਸ਼ਾਹ ਮਿਲਦਾ,
ਅਤੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਗੁਰੂ ਮਹਾਰਾਜ ਦੀ ਇੱਦਾਂ ਹੀ ਕਿਰਪਾ ਬਣੀ ਰਹੇ, ਸਾਰੇ ਜਿਹੜੇ ਸੇਵਕ ਨੇ ਰਲ ਮਿਲ ਕੇ ਉਹਦੀ ਉਹ ਸ਼ੋਭਾ ਯਾਤਰਾ ਕੱਢਦੇ ਆ, ਇਹਨਾਂ ਦੇ ਵਿੱਚ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲੈਣ।
ਗੁਰੂ ਬਾਬਾ ਲਾਲ ਦੇ ਸਭ ਦੀਆਂ ਝੋਲੀਆਂ ਭਰਨ ਤੇ ਸਾਰੇ ਸੰਗਤਾਂ ਜੈ ਜੈਕਾਰੇ ਲਾਉਣ ਤੇ ਬਾਬਾ ਲਾਲ ਜੈ ਜੈਕਾਰੇ ਕਰਦੇ ਧਿਆਨਪੁਰ ਜਾਣ, ਪੈਦਲ ਜਾਣ, ਵੱਧ ਤੋਂ ਵੱਧ ਖੁਸ਼ੀਆਂ ਪ੍ਰਾਪਤ ਕਰਨ।
ਬਿਲਕੁਲ ਬਿਲਕੁਲ। ਕਿਤੇ ਨਾ ਕਿਤੇ ਮਾਤਾ ਪਿਤਾ ਦਾ ਫਰਜ਼ ਬਣਦਾ ਵੀ ਬੱਚਿਆਂ ਨੂੰ ਵੀ ਲੈ ਕੇ ਆਉਣਾ ਭਾਜੀ ਬਾਹਰ, ਉਹ ਇਦਾਂ ਦੀ ਜਿਹੜੀ ਸੰਗਤ ਕਰਨੀ ਚਾਹੀਦੀ ਹੈ।
ਹਾਂਜੀ, ਇਹ ਜਿਹੜਾ ਇਸ ਵੇਲੇ ਮਹਾਰਾਜ ਦਾ ਨਾਂ ਲੈਣ ਦੇ ਲੋਕ, ਇਹ ਬਹੁਤ ਉਤਸ਼ਾਹ ਦੁਨੀਆ ਵਿੱਚ, ਤੇ ਇਸੇ ਤਰ੍ਹਾਂ ਹੀ ਬੱਚੇ ਵੀ ਇਸੇ ਨਾਲ ਧਰਮ ਨਾਲ ਜੁੜੇ ਰਹਿੰਦੇ ਨੇ।
ਇਹ ਕਿਹੜੀ ਜਗ੍ਹਾ ਤੇ ਭਾਜੀ welcome ਕੀਤਾ ਵਾ?
ਇਹ ਜੀ ਪਿੰਡ ਮੰਗਲ ਸੈਨ ਤੋਂ ਇਹ ਪੰਡੋਰੀ ਧਾਮ ਦੀ ਸੰਗਤ ਵੱਲੋਂ ਜਿਹੜਾ welcome ਕੀਤਾ ਗਿਆ ਗਿਆ ਵਾ।
ਮੰਗਲ ਸੈਨ welcome ਕੀਤਾ ਗਿਆ ਪੰਡੋਰੀ ਧਾਮ ਦੇ ਸੇਵਕਾਂ ਵੱਲੋਂ।
ਇਹ ਪੰਡੋਰੀ ਧਾਮ ਦੀ ਜਿਹੜੀ ਸੰਗਤ ਆ, ਇਹ ਸਾਰੀ ਇਕੱਠੀ ਹੋ ਕੇ ਇੱਥੇ ਆਉਂਦੀ ਆ, ਇੱਥੇ ਸਵਾਗਤ ਕਰਦੀ ਆ ਤੇ ਹਰ ਸਾਲ ਇਦਾਂ ਹੀ ਮਤਲਬ ਕਿ ਸੰਗਤ welcome ਕਰਦੀ ਆ।
ਇਹ ਸਭ ਸਭ ਸੰਗਤਾਂ ਰਲ ਮਿਲ ਕੇ, ਸਿੱਖ ਹਿੰਦੂ ਸਭ ਰਲ ਕੇ, ਜਿੰਨੀ ਵੀ ਸੰਗਤ ਇਲਾਕੇ 'ਚ ਇਕੱਠੀ ਹੋ ਕੇ ਬਾਬੇ ਲਾਲ ਜੀ ਦਾ ਦਿਨ ਦਿਹਾੜਾ ਮਨਾਉਂਦੇ ਨੇ, ਲੰਗਰ ਵੀ ਲਾਉਂਦੇ ਨੇ ਤੇ ਜੈ ਜੈਕਾਰ ਕਰਦੇ ਨੇ।
ਵਾਹ ਜੀ ਵਾਹ, ਜੈ ਸ਼੍ਰੀ ਬਾਬਾ ਲਾਲ ਜੀ।
ਜੈ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਸੋ ਬਾਬਾ ਲਾਲ ਦਿਆਲ ਜੀ ਦੇ ਦੇਖੋ ਇਹ ਸ਼ਰਧਾਲੂ ਨੇ ਔਰ ਪੰਡੋਰੀ ਧਾਮ ਦੀ ਸੰਗਤ ਆ ਜੀ। ਪੰਡੋਰੀ ਧਾਮ ਦੀ ਸੰਗਤ ਜਿਹੜੀ ਆ, ਉਹਨਾਂ ਵੱਲੋਂ ਜਿਹੜਾ welcome ਕੀਤਾ ਜਾ ਰਿਹਾ ਵਾ ਜੀ। ਔਰ ਵੈਸੇ ਤਾਂ ਜਗ੍ਹਾ ਜਗ੍ਹਾ ਤੇ ਜਿਹੜੇ ਸਵਾਗਤ ਕੀਤੇ ਜਾ ਰਹੇ ਨੇ, ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਵਾ ਸ਼ਰਧਾਲੂਆਂ 'ਚ ਪਾਇਆ ਜਾ ਰਿਹਾ ਵਾ। ਸੋ ਅਸੀਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸੋ ਅੱਗੇ ਵੀ ਚੱਲਦੇ ਹਾਂ ਜੀ, ਹੋਰ ਵੀ ਕੋਈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਬਾਬਾ ਲਾਲ ਦਿਆਲ ਜੀ ਕੀ।
श्री पंडोरी धाम की, श्री ਧਿਆਨਪੁਰ ਧਾਮ ਕੀ, ਸਤਿਗੁਰੂ ਮਹਾਰਾਜ ਕੀ, ਸਭ ਸੰਤਨ ਕੀ, ਸਭ ਭਗਤਨ ਕੀ, ਸਤਿਗੁਰੂ ਮਹਾਰਾਜ ਕੀ, ਸ਼੍ਰੀ ਬਾਂਕੇ ਬਿਹਾਰੀ ਲਾਲ ਕੀ, ਸ਼੍ਰੀ ਰਾਮਚੰਦਰ ਮਹਾਰਾਜ ਕੀ, ਸ਼੍ਰੀ ਕਾਸ਼ੀ ਵਿਸ਼ਵਨਾਥ ਕੀ, ਸ਼੍ਰੀ ਰਾਮ ਜਨਮ ਭੂਮੀ ਕੀ, ਸਭ ਸੰਤਨ ਕੀ, ਸਭ ਭਗਤਨ ਕੀ, ਧਰਮ ਕੀ, ਅਧਰਮ ਕਾ, ਪ੍ਰਾਣੀਆਂ में विश्व का, गौ माता की, सत्य सनातन धर्म की जयकारा, सतगुरुदेव महाराज जी का दरबार की जय।
ਜੈਕਾਰਾ ਵੀਰ ਬਜਰੰਗੀ,
ਅੱਜ ਜਿਹੜੀ ਅੱਜ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹੋਗੇ ਇਹਦੇ ਬਾਰੇ ਜੀ? ਕਿੱਦਾਂ ਦਾ ਲੱਗ ਰਿਹਾ ਵਾ?
ਬਹੁਤ ਅੱਛਾ ਲੱਗ ਰਿਹਾ ਸਾਨੂੰ, ਬਹੁਤ ਵਧੀਆ। ਇਹ ਸਦਾ ਇੱਦਾਂ ਹੀ ਨਿਕਲਦੀ ਰਹੇ, ਸੰਗਤ ਨੂੰ ਥੋੜ੍ਹੀ ਖੁਸ਼ੀ ਮਿਲਦੀ ਹੈ।
ਉਤਸ਼ਾਹ ਜੀ, ਬਿਲਕੁਲ ਬਿਲਕੁਲ।
ਹਾਂ, ਔਰ ਬੱਚਿਆਂ ਨੂੰ ਵੀ ਲਗਨ ਲੱਗਦੀ ਹੈ ਕਿ ਚਲੋ ਪਰਮਾਤਮਾ ਦੇ ਲੱਗਣਾ ਚਾਹੀਦਾ ਆ।
ਜਿਹੜੇ ਬੱਚੇ ਮੋਬਾਈਲਾਂ 'ਚ ਫਸੇ ਰਹਿੰਦੇ ਆ ਜੀ, ਬਾਹਰ ਨਿਕਲਦੇ,
ਇਹ ਨਹੀਂ ਦੇਖਣੇ ਚਾਹੀਦੇ। ਇਹਦੇ ਨਾਲੋਂ ਆਪਣੇ ਗੁਰੂ ਦਾ ਭਜਨ ਕਰੋ, ਰਾਮ ਰਾਮ ਬੋਲੋ, ਸਤਸੰਗ ਕਰੋ। ਜੇ ਤੁਸੀਂ ਮੋਬਾਇਲਾਂ 'ਚ ਦੇਖਣਾ ਆ ਤਾਂ ਗੁਰੂ ਦਾ ਉਹ ਸਤਸੰਗ ਵੇਖੋ, ਠੀਕ ਹੈ। ਮੋਬਾਇਲ ਵਿੱਚ ਬਹੁਤ ਮਾੜੀਆਂ ਚੀਜ਼ਾਂ, ਚੰਗੀਆਂ ਚੀਜ਼ਾਂ ਦੇਖੋ, ਪੜ੍ਹਾਈ ਵੱਲ ਧਿਆਨ ਦਿਓ।
ਇੱਦਾਂ ਦੀ ਸ਼ੋਭਾ ਯਾਤਰਾ ਜਿਹੜੀ ਸੰਗਤ ਕਰਨੀ ਚਾਹੀਦੀ ਬੱਚਿਆਂ ਨੂੰ ਵੀ ਜੀ।
ਹਾਂਜੀ ਹਾਂ, ਇਹ ਸੰਗਤ ਵਿੱਚ ਜ਼ਰੂਰ ਜਾਣਾ ਚਾਹੀਦਾ। ਪੇਰੈਂਟਸ ਨੂੰ ਚਾਹੀਦਾ ਆਪਣੇ ਬੱਚਿਆਂ ਨੂੰ ਹਰ ਸ਼ੋਭਾ ਯਾਤਰਾ ਵਿੱਚ ਜਾਣਾ ਚਾਹੀਦਾ, ਸਤਸੰਗ ਵਿੱਚ ਲੈ ਕੇ ਜਾਣਾ ਚਾਹੀਦਾ।
ਧੰਨਵਾਦ।
ਹਾਂ, ਬੋਲ ਸ਼੍ਰੀ ਪੰਡੋਰੀ ਧਾਮ ਕੀ ਜੈ।
ਸੋ ਇਹ ਦੇਖੋ ਤੁਸੀਂ, ਬਾਬਾ ਲਾਲ ਜੀ ਦੇ ਸ਼ਰਧਾਲੂ ਜਿਹੜੇ ਆ ਜੀ, ਤਕਰੀਬਨ ਜਿਹੜਾ ਵਾ ਜਗ੍ਹਾ ਜਗ੍ਹਾ ਤੁਹਾਨੂੰ ਦੱਸਦੇ ਇਸ ਤਰ੍ਹਾਂ ਲੰਗਰ ਲੱਗੇ ਆ ਔਰ ਬੜੇ ਵੱਡੇ ਪੱਧਰ ਤੇ ਸੇਵਾਵਾਂ ਆਪਣੀਆਂ ਜਿਹੜੇ ਦੇ ਰਹੇ ਨੇ ਸ਼ਰਧਾਲੂ ਜੀ। ਸੋ ਭਾਈ ਭਾਜੀ, ਇਹ ਕਿਹੜਾ ਮੋੜ ਆ ਜਿੱਥੇ ਲੰਗਰ ਲਗਾਇਆ ਗਿਆ?
ਮੰਗਲ ਸੈਨ ਦਾ ਪੁਲ ਆ ਜੀ।
ਮੰਗਲ ਸਿਆਲ ਦਾ ਮੋੜ। ਔਰ ਇਹ ਤੁਹਾਡੀ ਸੰਸਥਾ ਕੋਈ ਜਾਂ ਪਿੰਡ ਵੱਲੋਂ?
ਹਾਂਜੀ। ਨਹੀਂ ਨਹੀਂ, ਪਿੰਡ ਵੱਲੋਂ ਜੀ।
ਪਿੰਡ ਵੱਲੋਂ ਲਗਾਇਆ ਗਿਆ।
ਹਾਂਜੀ ਹਾਂਜੀ।
ਅੱਛਾ, ਇਹ ਕਿਤੇ ਨਾ ਕਿਤੇ ਜਿਹੜੇ ਯੂਥ ਵਾ ਜਿਹੜਾ, ਉਹਨਾਂ ਨੂੰ ਕੀ ਅਪੀਲ ਕਰੋਗੇ ਭਾਜੀ? ਨੌਜਵਾਨ ਜਿਹੜੇ, ਉਹਨਾਂ ਨੂੰ ਇਹ ਸ਼ਾਮਲ ਹੋਣਾ ਚਾਹੀਦਾ ਇਹਨਾਂ ਦੀ ਯਾਤਰਾ 'ਚ।
ਵੱਧ ਤੋਂ ਵੱਧ ਹੋਣ ਜੀ।
ਜਿਹੜੇ ਬੱਚੇ ਮੋਬਾਈਲਾਂ 'ਚ ਫਸੇ ਦੇ ਜਾਂ ਬਾਹਰ ਨਿਕਲਦੇ।
ਮਹਾਰਾਜ ਦਾ ਨਾਂ ਲੈਣ ਵੱਧ ਤੋਂ ਵੱਧ ਜੀ, ਰੱਬ ਨਾਲ ਜੁੜਨ ਜੀ।
ਬਿਲਕੁਲ, ਇਹ ਰੱਬ ਨਾਲ ਜੁੜਨਾ ਸੱਚਾਈ ਹੈ ਜੀ। ਸੋ ਰੱਬ ਨਾਲ ਜੁੜਨਾ ਜ਼ਰੂਰੀ ਹੈ ਜੀ। ਇਹ ਬੜੀ ਵੱਡੀ ਗੱਲ ਕੀਤੀ ਭਾਜੀ ਉਹਨੇ। ਔਰ ਦੇਖੋ ਤੁਸੀਂ, ਰਸਤੇ ਵਿੱਚ ਵੀ, ਟਰਾਲੀਆਂ ਵਿੱਚ ਵੀ ਜਿਹੜਾ ਵਾ ਜੀ ਇਹਨਾਂ ਵੱਲੋਂ ਜਿਹੜਾ ਵਾ ਇਹ ਲੰਗਰ ਛਕਾਇਆ ਜਾ ਰਿਹਾ ਵਾ ਔਰ ਇਦਾਂ ਦੇ ਉਪਰਾਲੇ ਜਿਹੜੇ ਹੋਣੇ ਚਾਹੀਦੇ ਆ। ਇਸ ਸਾਈਡ ਤੇ ਦੁੱਧ ਦਾ ਲੰਗਰ ਆ ਜੀ। ਤੁਸੀਂ ਇਹ ਦੇਖੋ, ਇਹ ਦੁੱਧ ਦੀਆਂ ਟਰੇਵਾਂ ਜਿਹੜੀਆਂ ਵਾ ਔਰ ਤਕਰੀਬਨ ਜਿਹੜਾ ਦੁੱਧ ਵੀ ਜਿਹੜਾ ਵਾ ਜੀ, ਉਹ 'ਚ ਤੁਸੀਂ ਦੇਖੋ ਵੀ ਬਦਾਮ ਵਗੈਰਾ ਜਿਹੜੇ ਪਾ ਕੇ ਜਿਹੜਾ ਵਾ, ਡਰਾਈ ਫਰੂਟ ਪਾ ਕੇ ਫਿਰ ਦੁੱਧ ਜਿਹੜਾ ਦਿੱਤਾ ਜਾ ਰਿਹਾ ਵਾ। ਸੋ ਇਹ ਉਤਸ਼ਾਹ ਜਿਹੜਾ ਵਾ ਤੁਹਾਨੂੰ ਸ਼ੋਭਾ ਯਾਤਰਾ 'ਚ ਮਿਲਣਾ ਵਾ। ਸੋ ਇਹ ਵੱਡੀ ਗਿਣਤੀ 'ਚ ਜਿਹੜੇ ਆ ਸ਼ਰਧਾਲੂ ਪਹੁੰਚਦੇ ਨੇ। ਔਰ ਇਹ ਦੇਖੋ ਤੁਸੀਂ, ਇਸ ਸਾਈਡ ਤੇ ਇਹ ਦੁੱਧ ਤਿਆਰ ਹੋ ਰਿਹਾ ਵਾ ਔਰ ਦੁੱਧ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਆ। ਸੋ ਭਾਜੀ, ਕੀ ਕਹੋਗੇ ਅੱਜ ਦੇ ਪਵਿੱਤਰ ਦਿਨ ਤੇ ਜੀ?
ਬਹੁਤ ਵਧੀਆ ਬਾਬਾ ਜੀ ਦੀ ਇੱਕ ਨਾ ਬਹੁਤ ਬਹੁਤ ਕਿਰਪਾ ਬਾਬਾ ਜੀ ਦੀ ਅਤੇ ਬਾਬਾ ਜੀ ਦੀ ਇੱਦਾਂ ਹੀ ਕਿਰਪਾ ਬਣੀ ਰਹੇ ਸਾਧ ਸੰਗਤ 'ਤੇ ਅਤੇ ਦੇ ਇਸੇ ਤਰ੍ਹਾਂ ਉਹਨਾਂ ਦਾ ਪਿਆਰ ਚੱਲਦਾ ਰਹੇ।
ਹੂੰ ਬਿਲਕੁਲ। ਇਹ ਮੰਗਲਸਰ ਮੋੜ ਤੋਂ ਜੀ?
ਹਾਂਜੀ, ਮੰਗਲ ਸੈਨ, ਪਿੰਡ ਮੰਗਲ ਸੈਨ ਤੋਂ ਸੇਵਾਦਾਰ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ।
ਵਾਹ ਜੀ। ਸੋ ਮੰਗਲ ਸੈਨ ਪਿੰਡ ਤੋਂ ਜਿਹੜੇ ਜਿੰਨੇ ਵੀ ਸੇਵਾਦਾਰ ਆ ਜੀ, ਉਹਨਾਂ ਵੱਲੋਂ ਇਹ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਸੋ ਇਦਾਂ ਦੇ ਉਪਰਾਲੇ ਹੋਣੇ ਵੀ ਚਾਹੀਦੇ ਆ ਜੀ। ਸੋ ਇਹ ਵੱਡਾ ਉਪਰਾਲਾ ਜਿਹੜਾ ਵਾ ਇਸ ਪਿੰਡ ਵੱਲੋਂ ਕੀਤਾ ਗਿਆ ਵਾ ਔਰ ਲਗਾਤਾਰ ਜਿਹੜਾ ਵਾ ਜੀ ਦੇਖੋ ਦੁੱਧ ਦੀ ਸੇਵਾ ਕੀਤੀ ਗਈ ਆ ਔਰ ਹੋਰ ਵੀ ਖਾਣ ਪੀਣ ਦਾ ਜਿਹੜਾ ਸਮਾਨ ਆ। ਸੋ ਹੋਰ ਵੀ ਤਸਵੀਰਾਂ ਚੱਲਦੇ ਅੱਗੇ ਜੀ, ਤੁਹਾਡੇ ਨਾਲ ਸਾਂਝੀਆਂ ਕਰਦੇ। ਇਸ ਯਾਤਰਾ ਵਿੱਚ ਜਿਹੜੇ ਲੰਗਰ ਆ ਜੀ, ਬੇਸ਼ੁਮਾਰ ਲੰਗਰ ਤੁਹਾਨੂੰ ਜਗ੍ਹਾ ਜਗ੍ਹਾ ਮਿਲਣਗੇ। ਸੋ ਸ਼ਰਧਾਲੂਆਂ 'ਚ ਉਤਸ਼ਾਹ ਬਹੁਤ ਜ਼ਿਆਦਾ ਵਾ। ਸੋ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਸ਼ਰਧਾਲੂਆਂ 'ਚ ਪਾਇਆ ਜਾ ਰਿਹਾ ਜੀ।
ਹਾਂਜੀ ਜੀ, ਦੇਖੋ ਬਾਬਾ ਲਾਲ ਜੀ ਦੀ ਕਿਰਪਾ ਹੈ ਕਿ ਪ੍ਰਮਾਤਮਾ ਇਹਨਾਂ ਦੀਆਂ ਸੁਣਦਾ ਵਾ ਤੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਉਂਦੇ ਨੇ।
ਜੀ
ਬਾਬਾ ਲਾਲ ਜੀ ਇਸ ਤਰ੍ਹਾਂ ਸਾਰੀ ਸੰਗਤ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਇੱਦਾਂ ਹੀ ਸਾਰਿਆਂ ਨੂੰ ਆਸ਼ੀਰਵਾਦ ਦਿੰਦੇ ਰਹਿਣ ਤੇ ਅਸੀਂ ਇੱਦਾਂ ਹੀ ਹੁਮ ਹੁਮਾ ਕੇ ਅਗਲੀ ਦਸਵੀਂ ਪੈਦਲ ਯਾਤਰਾ ਵੀ ਲੈ ਕੇ ਆਈਏ।
ਬਿਲਕੁਲ ਬਿਲਕੁਲ।
ਜੈਕਾਰਾ ਸ਼੍ਰੀ ਬਾਬਾ ਲਾਲ ਜੀ ਦਾ, ਬੋਲ ਸੰਤ ਦਰਬਾਰ ਕੀ ਜੈ।
ਕੀ ਕਹੋਗੇ ਭਾਜੀ?
ਨਹੀਂ ਬੋਲੋ।
ਸਾਰੀਆਂ ਸੰਗਤ ਨੂੰ ਪੈਦਲ ਸ਼ੋਭਾ ਯਾਤਰਾ ਦੀਆਂ ਬਹੁਤ ਬਹੁਤ ਵਧਾਈਆਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵੱਧ ਚੜ੍ਹ ਕੇ ਰੌਣਕ ਲੱਗੀ ਹੈ, ਬਹੁਤ ਸੰਗਤ ਆਈ ਹੈ। ਸਾਰਿਆਂ ਨੂੰ ਹੀ ਬਾਬਾ ਲਾਲ ਜੀ ਝੋਲੀਆਂ ਭਰ ਭਰ ਕੇ ਆਸ਼ੀਰਵਾਦ ਦੇਣ, ਸਾਰਿਆਂ ਦੀਆਂ ਮੁਰਾਦਾਂ ਆਸ ਮੁਰਾਦਾਂ ਸਾਰੀਆਂ ਪੁਗਾਣ ਔਰ ਬਾਬਾ ਲਾਲ ਜੀ ਦੀ ਇੰਨੀ ਕਿਰਪਾ ਹੋਏ ਕਿ ਜਿਹੜੀ ਸੰਗਤ ਇੱਥੇ ਇੱਕ ਇੱਕ ਪਰਸਨ ਆਏ ਦਾ, ਅਗਲੇ ਸਾਲ ਆਪਣੇ ਨਾਲ ਸੌ ਸੌ ਪਰਸਨ ਨਾਲ ਲੈ ਕੇ ਆਏ। ਇੰਨਾ ਆਸ਼ੀਰਵਾਦ ਉਹਨਾਂ ਨੂੰ ਮਿਲੇ ਔਰ ਉਹਨਾਂ ਨੂੰ ਪਤਾ ਹੀ ਨਾ ਲੱਗੇ ਕਿ ਕਦੋਂ ਕਲਾਨੌਰ ਆਇਆ ਤਪਸਥਲੀ ਤੇ ਕਦੋਂ ਧਿਆਨਪੁਰ ਪਹੁੰਚ ਗਏ ਆਪਾਂ। ਇਸ ਤਰ੍ਹਾਂ ਦੀ ਕਿਰਪਾ ਬਾਬਾ ਲਾਲ ਜੀ ਕਰਦੇ ਰਹਿਣ ਔਰ ਜੈਕਾਰੇ ਬਾਬਾ ਲਾਲ ਜੀ ਦੇ ਲੱਗਦੇ ਰਹਿਣ। ਜੈਕਾਰਾ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਦਾ।
ਦਰਬਾਰ ਕੀ ਜੈ। ਸੋ ਇਹ ਦੇਖੋ ਅੱਜ ਧਾਮ ਵੀ ਬਣ ਗਿਆ ਦਾ ਜੀ। ਸੋ ਬੜਾ ਵੱਡੇ ਬੜੇ ਵੱਡੇ ਪੱਧਰ ਤੇ ਜਿਹੜੇ ਸ਼ਰਧਾਲੂ ਜਿਹੜੇ ਆ ਜੀ ਬਾਬਾ ਲਾਲ ਜੀ ਦੀ ਇਸ ਯਾਤਰਾ ਵਿੱਚ ਸ਼ਾਮਿਲ ਹੋਏ ਆ ਔਰ ਜਗ੍ਹਾ ਜਗ੍ਹਾ ਤੇ ਲੰਗਰਾਂ ਦਾ ਇੰਤਜ਼ਾਮ ਕੀਤਾ ਗਿਆ ਜੀ। ਇਹ ਸ਼ੇਖੂਪੁਰਾ ਮੋੜ ਆ, ਸ਼ੇਖੂਪੁਰਾ ਮੋੜ ਤੇ ਲੰਗਰਾਂ ਦਾ ਇੰਤਜ਼ਾਮ ਜਿਹੜਾ ਵਾ ਬੇਸ਼ੁਮਾਰ ਕੀਤਾ ਗਿਆ ਵਾ। ਸੋ ਉਤਸ਼ਾਹ ਵੀ ਬਹੁਤ ਜ਼ਿਆਦਾ ਵਾ ਜੀ। ਸੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਇੰਤਜ਼ਾਮ ਵਧੀਆ ਕੀਤੇ ਗਏ ਆ। ਇੱਥੇ ਚਾਹ ਪਕੌੜੇ ਦਾ ਲੰਗਰ ਲੱਗਾ ਵਾ। ਜਗ੍ਹਾ ਜਗ੍ਹਾ ਜਿਹੜੇ ਆ ਜੀ ਚਾਹ ਪਕੌੜੇ ਜਿਹੜੇ ਆ, ਤੁਹਾਨੂੰ ਰਸਤੇ 'ਚ ਕਿਤੇ ਦੁੱਧ ਦਾ ਲੰਗਰ, ਕਿਤੇ ਚਾਹ ਦਾ ਲੰਗਰ, ਤੁਹਾਨੂੰ ਅਲੱਗ-ਅਲੱਗ ਪ੍ਰਕਾਰ ਦੇ ਲੰਗਰਾਂ ਦਾ ਜਿਹੜਾ ਵਾ ਜੀ ਤੁਹਾਨੂੰ ਲੰਗਰ ਮਿਲਣੇ ਆ। ਔਰ ਇਹ ਸਾਰੇ ਬਾਬਾ ਲਾਲ ਜੀ ਦਾ ਉਤਸ਼ਾਹ ਵਾ ਜੀ। ਬਾਬਾ ਲਾਲ ਜੀ ਦੀ ਕਿਰਪਾ ਦੇ ਵਿੱਚ ਜਿਹੜੇ ਆ ਉਹਦੇ ਰੰਗ ਵਿੱਚ ਰੰਗੇ ਦੇ ਆ ਸ਼ਰਧਾਲੂ। ਸੋ ਅੱਗੇ ਵੀ ਤਸਵੀਰਾਂ ਦਿਖਾਉਂਦੇ ਤੁਹਾਨੂੰ। ਅਗਲੇ ਬੰਨੇ ਜਿਹੜਾ ਜੀ ਮਧੂਸੂਦਨ ਸਕੂਲ ਵੀ ਹੈਗਾ ਵਾ, ਉਹਨਾਂ ਵੱਲੋਂ ਵੀ ਲੰਗਰ ਲਗਾਇਆ ਗਿਆ ਵਾ, ਉਹ ਵੀ ਦੇਖਦੇ ਆ ਜੀ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਸੋ ਇਹ ਦੇਖੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੀ। ਇਹ ਅਗਲੇ ਬੰਨੇ ਮਧੂਸੂਦਨ ਵਾਲਿਆਂ ਵੱਲੋਂ ਜਿਹੜਾ ਵਾ ਜੀ ਸਕੂਲ ਜਿਹੜਾ ਉਹਨਾਂ ਵੱਲੋਂ ਲੱਡੂਆਂ ਦਾ ਲੰਗਰ ਲਾਇਆ ਗਿਆ ਵਾ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਾਣੀ ਦਾ ਔਰ ਲੱਡੂਆਂ ਦਾ ਲੰਗਰ ਜਿਹੜਾ ਵਾ ਜੀ ਇਹ ਸਕੂਲ ਵੱਲੋਂ ਲਗਾਇਆ ਗਿਆ ਵਾ। ਸੋ ਮਧੂਸੂਦਨ ਸਕੂਲ ਦੇ ਪ੍ਰਿੰਸੀਪਲ ਜਿਹੜੇ ਆ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਬਾ ਲਾਲ ਜੀ ਦੇ ਸ਼ਰਧਾਲੂਆਂ 'ਚ ਬਹੁਤ ਉਤਸ਼ਾਹ ਪਾਇਆ ਜਾ ਰਿਹਾ ਜੀ।
ਬਿਲਕੁਲ ਜੀ, ਬਹੁਤ ਬਹੁਤ ਵਧਾਈ ਹੈ ਜੀ ਅੱਜ ਦੇ ਇਸ ਪਾਵਨ ਦਿਨ ਦੇ ਉੱਤੇ। ਔਰ ਮੈਨੂੰ ਲੱਗਦਾ ਹੈ ਕਿ ਪਹਿਲੀ ਵਾਰੀ ਤਾਂ ਸੰਗਤ ਘੱਟ ਸੀ, ਅੱਜ ਸੰਗਤ ਵੀ ਜ਼ਿਆਦਾ ਆ ਔਰ ਮੌਸਮ ਵੀ ਰੱਬ ਵੱਲੋਂ ਬਿਲ- ਬਿਲਕੁਲ ਸਾਫ਼ ਆ ਔਰ ਯਾਤਰਾ ਦਾ ਆਨੰਦ ਲੈ ਰਹੇ ਨੇ ਲੋਕ।
ਤੁਹਾਡੇ ਵੱਲੋਂ ਵੀ ਅੱਜ ਜਿਹੜਾ welcome ਕੀਤਾ ਗਿਆ।
ਹਾਂਜੀ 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 ਬਿਲਕੁਲ ਜੀ, ਬਿਲਕੁਲ, ਹਰ ਸਾਲ ਕਰੀਦਾ ਜੀ ਅਸੀਂ ਔਰ ਜਿਹੜੀਆਂ ਹਾਂਜੀ,
ਤੇ ਯਾਤਰੀਆਂ ਵਾਸਤੇ ਬੱਸਾਂ ਵੀ ਦਿੰਦੇ ਆ ਨਾਲ।
ਵਾਹ ਜੀ ਵਾਹ।
ਤੇ ਕੋਸ਼ਿਸ਼ ਕਰੀਦੀ ਹੈ ਕਿ ਇਹਨਾਂ ਦੀ ਜੋ ਜਿੰਨੀ ਸੇਵਾ ਹੋ ਸਕੇ ਕਰ ਸਕੀਏ ਜੀ।
ਸੋ ਜੀ ਇਸ ਵਾਰੀ ਦੇਖ ਰਹੇ ਵੀ ਲੰਗਰਾਂ 'ਚ ਵੀ ਵਾਧਾ ਹੋਇਆ ਵਾ।
ਬਹੁਤ ਜ਼ਿਆਦਾ ਜੀ, ਇਹ ਕਿਰਪਾ ਸਤਿਗੁਰੂ ਬਾਬਾ ਲਾਲ ਜੀ ਦੀ ਹੁੰਦੀ ਹੈ। ਵੇਖੋ, ਹਰ ਸੇਵਕ ਦੇ ਚਿਹਰੇ ਉੱਤੇ ਨੂਰ ਸਤਿਗੁਰੂ ਬਾਬਾ ਲਾਲ ਜੀ ਦਾ ਵਾ। ਇਹ ਅੱਜ ਸਕੂਲ 'ਚ ਵੀ ਸਵਾਗਤ ਹੋ ਰਿਹਾ ਹਰ ਸਾਲ ਦੀ ਤਰ੍ਹਾਂ। ਇਹ ਹਰ ਸਾਲ ਬੱਸਾਂ ਦਾ ਵੀ ਸਹਿਯੋਗ ਕਰਦੇ ਆ ਤੇ ਮਹਾਰਾਜ ਦੀ ਪਾਲਕੀ ਦਾ ਵੀ ਸਵਾਗਤ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਕਰਦੇ ਨੇ। ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਜੀ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਸਦਾ ਹੀ ਆਪਣਾ ਮਿਹਰ ਭਰਿਆ ਹੱਥ ਇਹਨਾਂ ਦੇ ਉੱਪਰ ਰੱਖਣ। ਜੈ ਸ਼੍ਰੀ ਬਾਬਾ ਲਾਲ ਜੀ।
ਜੈ ਸ਼੍ਰੀ ਬਾਬਾ ਲਾਲ ਜੀ। ਸੋ ਇਹ ਤਸਵੀਰਾਂ ਤੁਹਾਡੇ ਨਾਲ ਦੇਖੋ ਸਾਂਝੀਆਂ ਕਰ ਰਹੇ ਹਾਂ ਔਰ ਇਹ ਮਧੂਸੂਦਨ ਸਕੂਲ ਵੱਲੋਂ ਕੀਤਾ ਗਿਆ welcome ਜੀ। ਸੋ ਤਕਰੀਬਨ ਤੁਹਾਨੂੰ ਜਿਹੜਾ ਵਾ ਜੀ ਅਨੇਕਾਂ ਜਗ੍ਹਾ ਤੇ ਜਿਹੜਾ ਵਾ ਸਵਾਗਤ ਮਿਲੇਗਾ ਔਰ ਅਨੇਕਾਂ ਜਗ੍ਹਾ ਤੇ ਜਿਹੜੇ ਲੰਗਰ ਮਿਲਣਗੇ। ਦੇਖੋ ਗੱਡੀਆਂ ਨੂੰ ਖਿਲਾਰ ਖਿਲਾਰ ਕੇ ਜਿਹੜਾ ਵਾ ਜੀ ਪ੍ਰਸ਼ਾਦ ਦਿੱਤਾ ਜਾ ਰਿਹਾ ਵਾ। ਸੋ ਇਹ ਸਾਰੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਜੀ ਅੱਜ ਕਲਾਨੌਰ ਰੋਡ ਤੇ ਮਿਲਣਗੀਆਂ ਔਰ ਬੜਾ ਭਾਰੀ ਇਕੱਠ ਜਿਹੜਾ ਵਾ ਜੀ ਦਿਖਾਈ ਦੇ ਰਿਹਾ। ਸੋ ਅਗਲੇ ਬੰਨੇ ਵੀ ਲੰਗਰ ਵਾ ਜੀ, ਉਹ ਵੀ ਦੇਖੋ ਤੁਸੀਂ ਸਾਹਮਣੇ ਤਸਵੀਰਾਂ।
ਉਹ ਰੋਡ ਦੇ ਪਰਲੇ ਬੰਨੇ ਵੀ ਉੱਥੇ ਵੀ ਵੱਡਾ ਇੱਕ ਲੰਗਰ ਚੱਲਦਾ ਪਿਆ ਵਾ। ਸੋ ਚਾਰੋਂ ਬੰਨੇ ਲੰਗਰ ਜਿਹੜੇ ਲਗਾਏ ਗਏ ਨੇ ਜੀ। ਸੋ ਆਇਆ ਜਾ ਰਿਹਾ ਉਸ ਵੱਲੋਂ
ਬਹੁਤ ਜ਼ਿਆਦਾ ਉਤਸ਼ਾਹ ਵਾ ਜੀ। ਦੇਖੋ ਸੰਗਤ ਦਾ, ਵੇਖੋ ਜੂਮ ਵੇਖੋ ਸੰਗਤ ਦਾ ਕਿੰਨਾ ਵਾ ਜੀ। ਆਹ ਸਭ ਮਹਾਰਾਜ ਦੀ ਕਿਰਪਾ ਵਾ ਜੀ।
ਮਹਾਰਾਜ ਦੀ ਕਿਰਪਾ ਨਾਲ ਹੀ ਆ। ਸੋ ਦਿਨ ਪ੍ਰਤੀ ਦਿਨ ਜਿਹੜਾ ਵਾਧਾ ਹੋ ਰਿਹਾ ਵਾ ਸੰਗਤ ਦਾ।
ਵਾਧਾ ਵੇਖੋ ਜੀ, ਪਹਿਲੀ ਯਾਤਰਾ ਜਦੋਂ ਸੀ ਨਾ ਉਦੋਂ ਥੋੜ੍ਹਾ ਜੂਮ ਸੀ, ਹੌਲੀ ਹੌਲੀ ਵਾਧਾ ਜਾ ਰਿਹਾ। ਲੰਗਰ ਵੇਖੋ ਕਿਲੋ ਕਿਲੋਮੀਟਰ ਤੇ ਛੱਡੋ, ਸੌ ਸੌ ਮੀਟਰ, ਦੋ ਸੌ ਦੋ ਸੌ ਮੀਟਰ ਦੇ ਲੰਗਰ ਤੇ ਲੰਗਰ ਲੱਗੇ ਦੇ ਆ। ਇੱਕ
ਸੋ ਬਿਲਕੁਲ ਬਿਲਕੁਲ ਉਹ ਇਕੱਠ ਬੜਾ ਵੱਡਾ ਜਿਹੜਾ ਦੇਖਣ ਨੂੰ ਮਿਲਿਆ ਵਾ ਜੀ, ਸਭ ਤੋਂ ਵੱਡੀ ਗੱਲ।
ਜੂਮ ਵੇਖੋ ਜੀ ਕਿੰਨਾ ਸੰਗਤ ਦਾ, ਸੰਗਤ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਦੇ ਆ।
ਹੂੰ ਹਾਂ,
ਮੈਂ ਕਹਿੰਦਾ ਵੀ ਪੰਜ ਸੌ ਮੀਟਰ ਚਾਰ ਸੌ ਮੀਟਰ ਦੇ ਵਿੱਚ ਵਿੱਚ ਲੰਗਰ ਹੀ ਲੰਗਰ ਲੱਗੇ ਦੇ ਆ। ਆਹ ਸਭ ਮਹਾਰਾਜ ਦੀ ਕਿਰਪਾ ਵਾ ਜੀ, ਬਾਬਾ ਲਾਲ ਜੀ ਦੀ।
ਇਹ ਜਿਸ ਤਰ੍ਹਾਂ ਮਥੁਰਾ ਵਰਿੰਦਾਵਨ ਜਾਓ ਤਾਂ ਉੱਥੇ ਰੌਣਕਾਂ ਲੱਗੀਆਂ ਹੁੰਦੀਆਂ, ਉਹੀ ਚੀਜ਼ ਇੱਥੇ ਬਣ ਗਈ ਆ।
ਉਹੀ ਚੀਜ਼ ਹੈ ਇੱਥੇ, ਇੱਕ ਮੇਲੇ ਵਰਗਾ ਉਤਸ਼ਾਹ ਹੋ ਗਿਆ ਜੀ। ਸੰਗਤ 'ਚ ਚਾਅ ਹੀ ਇੰਨਾ ਗਾ ਤੇ ਸਾਲ ਹੁੰਦਾ ਨਹੀਂ ਤੇ ਪਹਿਲਾਂ ਹੀ ਸੰਗਤ ਪੁੱਛਣ ਲੱਗ ਪੈਂਦੀ ਕਦੋਂ ਪੈਦਲ ਯਾਤਰਾ ਆਉਣੀ, ਕਦੋਂ ਪੈਦਲ ਯਾਤਰਾ ਆਉਣੀ ਆ।
ਉੱਥੇ ਜਿਹੜਾ ਹਾਂਜੀ
ਤੇ ਅੱਜ ਉਤਸ਼ਾਹ ਦੇਖੋ ਸੰਗਤ 'ਚ ਕਿੰਨਾ ਵਾ।
ਤੁਹਾਡੀ ਮੈਂ ਦੇਖ ਰਿਹਾ ਤੁਹਾਡੀ ਸੰਸਥਾ ਦਾ ਵੀ ਜਿਹੜਾ ਵਾ ਫ੍ਰੀ ਬੱਸ ਸੇਵਕਾਂ ਵੱਲੋਂ ਵੀ ਬੜਾ ਵੱਡਾ ਯੋਗਦਾਨ ਦਿੱਤਾ ਗਿਆ ਜੀ।
ਆਹ ਸਭ ਮਹਾਰਾਜ ਦੀ ਕਿਰਪਾ ਵਾ ਜੀ, ਬਾਬਾ ਲਾਲ ਜੀ ਦੀ ਕਿਰਪਾ ਵਾ, ਸਭ ਵੀਰਾਂ ਭਰਾਵਾਂ ਦੇ ਸਹਿਯੋਗ ਨਾਲ ਹੀ ਸਾਰਾ ਚੱਲਦਾ ਵਾ ਜੀ, ਜੋ ਵੀ ਚੱਲਦਾ। ਕੋਈ ਵੀ ਕੰਮ ਹੁੰਦਾ ਇਕੱਲੇ ਕੋਈ ਨਹੀਂ ਕਰਦਾ, ਸਾਰੇ ਰਲ ਮਿਲ ਕੇ ਹੁੰਦਾ ਵਾ ਜੀ।
ਬਿਲਕੁਲ ਬਿਲਕੁਲ, ਆਉਣ ਵਾਲੇ ਸਮੇਂ 'ਚ ਵੀ ਇਦਾਂ ਹੀ ਚੱਲਦੇ ਰਹਿਣਗੇ ਭਾਜੀ।
ਦੇਖੋ ਮਹਾਰਾਜ ਦੀ ਕਿਰਪਾ ਨਾਲ ਚੱਲ ਤੋਂ ਚੱਲ ਹੀ ਕੰਮ ਚੱਲੇਗਾ ਜੀ, ਇਹ ਤੋਂ ਵਧੇਗਾ, ਨਵੀਂ ਤੋਂ ਨਵੇਂ ਕੰਮ ਹੋਣਗੇ ਹਰ ਸਾਲ, ਕੋਈ ਨਾ ਕੋਈ ਨਵੀਂ ਤੋਂ ਨਵੀਂ ਚੀਜ਼ ਵਿੱਚ ਐਡ ਹੋਏਗੀ, ਮਹਾਰਾਜ ਦੀ ਕਿਰਪਾ ਨਾਲ ਜੀ।
ਸੋ ਦੇਖੋ ਇਸ ਸ਼ੋਭਾ ਯਾਤਰਾ ਵਿੱਚ ਜਿਹੜਾ ਵਾ ਯੂਥ ਦਾ ਬੜਾ ਵੱਡਾ ਰੋਲ ਆ, ਸੋ ਬੱਚਿਆਂ ਦਾ ਬੜਾ ਵੱਡਾ ਰੋਲ ਆ। ਸੋ ਗੱਲਬਾਤ ਵੀ ਕਰ ਲੈਣੇ ਆ। ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਸ਼ੋਭਾ ਯਾਤਰਾ 'ਚ ਸ਼ਾਮਿਲ ਹੋਏ ਹੋ ਬੱਚਾ?
अ, पहले तो जय श्री बाबा लाल जी की। आज नौवीं विशाल शोभा यात्रा निकली है बाबा लाल जी की, जो गुरदासपुर से लेके अ, नवे अ, ध्यानपुर तक जाएगी। तो बच्चों को तो मतलब हमारे यूथ को तो बहुत पार्टिसिपेट करना चाहिए इसमें, because जो हमारे आगे जनरेशन के लिए अपने धर्म के बारे में पता चलता है और भी काफ़ी चीज़ें पता लगती हैं। तो रैदर देन यूजिंग फ़ोन आप आके मतलब शोभा यात्रा अटेंड करो, मैं तो यही कहूँगी।
अच्छा, आनंद कितना का आया इधर?
बहुत मज़ा आया, मैं तो पहली बार आई हूँ इस बार, तो मुझे बहुत मज़ा आया। मैं चाहती हूँ मुझे हर बार बाबा लाल जी बुलाएं।
कहते हैं जैसे मथुरा वृंदावन में माहौल होता है वैसे ही माहौल बन गया,
हाँ हाँ, पूरा वैसे ही है, मतलब सारे पूरी दूर दूर से भी लोग आए हैं सारे, बहुत मज़ा आ रहा है।
बढ़िया लग रहा है।
हाँ जी।
अच्छा, बाकी जो बच्चे हैं जो घरों में बैठे हैं उनको क्या मैसेज है वो?
आओ, फ़ोन मत चलाओ, बाहर आओ, निकलो, देखो क्या चल रहा है और अपने धर्म के बारे में भी पता करो।
ਬਿਲਕੁਲ ਬਿਲਕੁਲ, ਆਪਣੇ ਧਰਮ ਕੇ ਬਾਰੇ में ਪਤਾ ਕਰੋ। ਬੜਾ ਅੱਛਾ ਮੈਸੇਜ ਜਿਹੜਾ ਵਾ ਇਸ ਬੱਚੇ ਨੇ ਦਿੱਤਾ ਵਾ ਔਰ ਜ਼ਰੂਰੀ ਵੀ ਹੈ, ਸਮੇਂ ਦੀ ਲੋੜ ਹੈ ਕਿਤੇ ਨਾ ਕਿਤੇ ਬੱਚਿਆਂ ਨੂੰ ਜਿਹੜਾ ਵਾ ਜੀ ਘਰਾਂ ਚੋਂ ਬਾਹਰ ਆ ਕੇ ਇਦਾਂ ਦੀਆਂ ਯਾਤਰਾ 'ਚ ਸ਼ਾਮਿਲ ਹੋਣਾ ਜ਼ਰੂਰੀ ਹੈ। ਅੱਜ ਦੀ ਸ਼ੋਭਾ ਯਾਤਰਾ ਜਿਹੜੀ ਆ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਜੀ।
ਇਹ ਦੁਨੀਆ ਨੂੰ ਇਹ ਕਿ ਮਹਾਰਾਜ ਵ- ਵੱਧ ਤੋਂ ਵੱਧ ਦਿੰਦੇ ਆ, ਬਹੁਤ ਜ਼ਿਆਦਾ ਲੰਗਰ ਲਾਏ ਦੇ ਆ, ਸਭ ਕੁਝ ਆ। ਇਹ ਹੈ ਕਿ ਹੁੰਮ ਹੁਮਾ ਕੇ ਸਾਡੀ ਦਸਵੀਂ ਪੈਦਲ ਯਾਤਰਾ ਵਾ ਮਹਾਰਾਜ ਦੇ ਨਾਂ ਦੀ।
ਨੌਵੀਂ ਸ਼ਾਇਦ ਦਸਵੀਂ ਦਾ, ਠੀਕ ਠੀਕ ਹੈ, ਓਕੇ ਓਕੇ
ਨਹੀਂ, ਸਾਡੀ ਦਸਵੀਂ, ਇੱਕ ਪਹਿਲੀ ਸਾਡੀ ਪਹਿਲੀ ਦਸਵੀਂ ਯਾਤਰਾ ਵਾ। ਹਾਂਜੀ, ਹਰ ਵਾਰੀ ਪੈਦਲ ਹੀ ਜਾਣਾ ਵਾ ਧਿਆਨਪੁਰ।
ਹੂੰ ਸੋ ਰਸਤੇ 'ਚ ਯਾਰ ਕੀ ਸਵਾਗਤ ਬੜਾ ਕਰ ਰਹੇ ਜੀ ਤੁਹਾਡਾ।
ਹਾਂਜੀ। ਹਾਂਜੀ, ਇਹ ਤੇ ਮਹਾਰਾਜ ਦੀ ਕਿਰਪਾ ਆ ਬਸ ਸਾਰਿਆਂ ਤੇ। ਮਹਾਰਾਜ ਬਹੁਤ ਜ਼ਿਆਦਾ ਸੰਗਤ ਨੂੰ ਪਿਆਰ ਕਰਦੇ ਆ ਤੇ ਸੰਗਤ ਵੀ ਉਹਨਾਂ ਨਾਲ ਪਿਆਰ ਕਰਦੀ ਆ।
ਠੀਕ ਹੈ, ਠੀਕ,
ਜਨਕਾਰਾ ਮੇਰੇ ਰੱਖੇ।
ਬਾਬਾ ਲਾਲ ਜੀ ਇਹਨਾਂ ਬੱਚਿਆਂ ਤੇ ਮਿਹਰਾਂ ਭਰਿਆ ਹੱਥ ਰੱਖਣ, ਹਰ ਵਾਰੀ ਸ਼ੋਭਾ ਯਾਤਰਾ ਲੈ ਕੇ ਜਾਂਦੇ ਰਹਿਣ।
ਬਿਲਕੁਲ ਜੀ ਬਿਲਕੁਲ। ਸੋ ਇਹ ਉਤਸ਼ਾਹ ਜਿਹੜਾ ਵਾ ਜੀ, ਸੋ ਹੋਰ ਵੀ ਕੁਝ ਮਹਿਲਾਵਾਂ ਹੈਗੀਆਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਬੜਾ ਵੱਡੇ ਪੱਧਰ ਤੇ। ਸੋ ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ, ਥੋੜ੍ਹਾ ਥੋੜ੍ਹਾ ਸਾਈਡ ਤੇ ਆ ਜੀ। ਹਾਂਜੀ, ਸੋ ਇਹ ਕਿੱਥੋਂ ਆਏ ਤੁਸੀਂ?
ਹਾਂਜੀ, ਅ, ਮੈਂ ਰਹਿੰਦੀ ਤੇ ਧਿਆਨਪੁਰ, ਜਨਮ ਧਿਆਨਪੁਰ ਦਾ, ਸਸੁਰਾਲ ਧਿਆਨਪੁਰ ਹੈ, ਲੇਕਿਨ ਹੁਣ ਅਸੀਂ ਕੈਨੇਡਾ ਹੀ।
ਕੈਨੇਡਾ ਜੀ। ਤੇ ਕਿੱਦਾਂ ਦਾ ਲੱਗਾ ਜੀ ਸ਼ੋਭਾ ਯਾਤਰਾ ਸ਼ਾਮ ਨੂੰ?
ਸ਼ੋਭਾ ਯਾਤਰਾ ਬਹੁਤ ਵਧੀਆ, ਮਜ਼ਾ ਆਇਆ ਆ ਤੇ ਮੈਂ ਕਹਿੰਦੀ ਬਾਬਾ ਲਾਲ ਜੀ ਅੱਗੇ ਅਰਦਾਸ ਕਰਨੀ ਆ ਕਿ ਬਾਬਾ ਲਾਲ ਜੀ ਆਪਣੇ ਚਰਨਾਂ ਨਾਲ ਲਾਈ ਰੱਖਿਓ ਤੇ ਸੁੱਖ ਸ਼ਾਂਤੀ ਸਭ ਨੂੰ ਇੰਨਾ ਹੀ ਉਤਸ਼ਾਹ ਬਖਸ਼ਿਓ ਕਿ ਜਿਹੜਾ ਹਰ ਕੋਈ ਸ਼ੋਭਾ ਯਾਤਰਾ 'ਚ ਸ਼ਾਮਲ ਹੋ ਕੇ ਬਾਬਾ ਲਾਲ ਜੀ ਦੇ ਦਰਸ਼ਨ ਕਰੇ।
ਹਾਂਜੀ ਹਾਂਜੀ। ਬਿਲਕੁਲ।
ਤੇ ਉਹਨਾਂ ਦੇ।
ਅੱਛਾ, ਬੱਚਿਆਂ ਨੂੰ ਕੀ ਮੈਸੇਜ ਦਿਓਗੇ ਜੀ, ਜਿਹੜੇ ਯੂਥ ਜਿਹੜਾ ਵਾ, ਜਿਹੜੇ ਘਰਾਂ 'ਚ ਬੈਠੇ ਤੇ ਬੱਚੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਭਗਵਾਨ ਦੇ ਨਾਂ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਅਤੇ ਤੁਸੀਂ ਸਾ ਜਿੰਨੇ ਵੀ ਤੁਹਾਡੇ ਯੂਥ ਅੱਗੇ ਚੱਲਦਾ ਪਿਆ, ਜਿੰਨੇ ਵੀ ਤੁਹਾਡੇ ਅੱਗੇ ਬਜ਼ੁਰਗ ਚੱਲਦੇ ਪਏ ਜਾਂ ਸਾਡੀ ਏਜ ਦੇ ਚੱਲਦੇ ਪਏ ਆ, ਤੁਸੀਂ ਉਹਨਾਂ ਵੱਲ ਦੇਖ ਕੇ ਉਤਸ਼ਾਹਿਤ ਜ਼ਰੂਰ ਹੋਵੋ ਅਤੇ ਸ਼ੋਭਾ ਯਾਤਰਾ ਵਿੱਚ ਹਰ ਸਾਲ ਸ਼ਾਮਿਲ ਹੋਵੋ ਅਤੇ ਧਾਰਮਿਕ ਕੰਮਾਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲਓ ਤਾਂ ਜੋ ਸਾਡਾ ਦੇਸ਼ ਖੁਸ਼ਹਾਲ ਬਣ ਸਕੇ।
ਜੀ, ਧੰਨਵਾਦ ਜੀ। ਸੋ ਇਹ ਬਾਬਾ ਲਾਲ ਜੀ ਦੇ ਸ਼ਰਧਾਲੂ ਨੇ, ਦੇਖੋ ਬੜਾ ਵਧੀਆ ਮੈਸੇਜ ਜਿਹੜਾ ਦਿੱਤਾ ਵਾ ਵੀ ਯੂਥ ਨੂੰ ਜਿਹੜਾ ਖਾਸ ਕਰਕੇ ਬੱਚਿਆਂ ਨੂੰ ਅੱਗੇ ਆਉਣਾ ਚਾਹੀਦਾ ਵਾ ਔਰ ਇਦਾਂ ਦੀਆਂ ਯਾਤਰਾ ਜਿਹੜੀ ਆ ਜੀ ਉਹਨਾਂ ਵਿੱਚ ਸ਼ਾਮਲ ਹੋਣਾ ਚਾਹੀਦਾ ਵਾ। ਸੋ ਅੱਗੇ ਚੱਲਦੇ ਹਾਂ ਜੀ, ਕੁਝ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਜੀ ਦੀ ਜੋ ਸ਼ੁਭ ਯਾਤਰਾ ਬਾਬਾ ਲਾਲ ਦੇ ਜੀ ਦੀ ਆ ਰਹੀ ਹੈ, ਇਹ ਸਾਡੇ ਨੌ ਸਾਲ ਤੋਂ ਲਗਾਤਾਰ ਚੱਲਦੀ ਆ ਰਹੀ ਹੈ। ਇਸ ਕਰਕੇ ਸਾਡੇ ਇਲਾਕੇ ਨੂੰ, ਸਾਡੇ ਪਰਿਵਾਰ ਨੂੰ ਬਹੁਤ ਸੁੱਖ ਸ਼ਾਂਤੀ, ਸਾਡਾ ਸਾਰਾ ਪਰਿਵਾਰ ਬਾਬਾ ਲਾਲ ਜੀ ਦੀ ਗੱਦੀ ਤੋਂ ਹੀ ਹੈ ਸਭ ਜੀ।
ਤੁਹਾਡੇ ਵੱਲੋਂ ਜੀ welcome ਕੀਤਾ ਗਿਆ ਵਾ, ਸਵਾਗਤ ਕੀਤਾ ਗਿਆ, ਲੰਗਰ ਲਾਏ ਗਏ।
ਜੀ ਸਰ, ਸਾਡੇ ਵੱਡਿਆਂ ਵੱਲੋਂ ਆ ਜੀ।
ਵੱਡੇ ਵੱਲੋਂ ਜੀ।
ਹਾਂਜੀ।
ਹਰ ਸਾਲ ਲਾਏ ਜਾਂਦੇ ਭਾਜੀ?
ਹਰ ਸਾਲ ਜੀ।
ਠੀਕ ਠੀਕ ਹੈ। ਤੇ ਆਪਣਾ ਭਾਜੀ ਕਿੱਧਰ ਰਿਹਾਇਸ਼ ਕਿੱਥੇ ਆਪਣੀ?
ਪਿੰਡ ਕੋਟ ਮੋਹਨ ਲਾਲ ਜੀ, ਜੋਰਾ ਸ਼ਿੱਤਾ।
ਤੇ ਪੰਪ ਤੇ ਲਾਉਂਦੇ ਹਰ ਸਾਲ?
ਹਾਂਜੀ ਸਰ, ਇਹ ਪੰਪ ਸਾਡੇ ਪੁਰੋ ਵਾਲੀਆਂ ਦਾ।
ਠੀਕ ਹੈ ਜੀ।
ਆਪਣੇ ਸਾਡੇ ਮਾਸੀ ਦੇ ਲੜਕੇ ਨੇ, ਉਹਨਾਂ ਦਾ ਜੀ।
ਉਹਨਾਂ ਦਾ ਜੀ। ਸੋ ਹਰ ਸਾਲ ਜਿਹੜਾ ਇਹਨਾਂ ਵੱਲੋਂ ਲੰਗਰ ਲਗਾਇਆ ਜਾਂਦਾ ਜੀ, ਕੀ ਕਹੋਗੇ ਭਾਜੀ ਅੱਜ ਦੇ ਦਿਨ ਤੇ?
ਅੱਜ ਦੇ ਦਿਨ ਸਾਨੂੰ ਬਹੁਤ ਖੁਸ਼ੀ ਹੈ, ਮਹਾਰਾਜ ਦੇ ਜਨਮ ਦਿਨ ਦੇ ਮੁਬਾਰਕ ਤੇ ਆਪਾਂ ਲੰਗਰ ਲਾਉਂਦੇ ਹਰ ਸਾਲ ਲਾਈਦਾ।
ਵਾਹ ਜੀ।
ਹਾਂਜੀ, ਤੇ ਸਾਨੂੰ ਬਹੁਤ ਮਾਲਕ ਦੀ ਅਪਾਰ ਕਿਰਪਾ, ਮਾਲਕ ਦੀ ਇੰਨੀ ਕਿਰਪਾ ਵੀ ਜ਼ਮੀਨ ਤੋਂ ਅਸਮਾਨ ਤੇ ਚੱਕ ਦਿੰਦੇ ਨੇ।
ਕਿਆ ਹੀ ਬਾਤ।
ਮਾਲਕ ਦੀ ਇੰਨੀ ਕਿਰਪਾ ਤੇ ਉਹਨਾਂ ਹਿੰਮਤ ਦਿੱਤੀ ਆ ਤੇ ਅਸੀਂ ਮਾਲਕ ਦੀ ਕਿਰਪਾ ਨਾਲ ਕਰੀ ਜਾਂਦੇ ਹਾਂ।
ਕਰੀ ਜਾਂਦੇ। ਠੀਕ ਠੀਕ ਹੈ।
ਤੇ ਖੁੱਲੇ ਖੁੱਲੇ ਗੱਫੇ ਮਾਲਕ ਦੇਈ ਜਾਂਦਾ।
ਸ਼ੋਭਾ ਯਾਤਰਾ 'ਚ ਵੀ ਰੌਣਕਾਂ ਲੱਗੀਆਂ ਅੱਜ ਜੀ।
ਮੈਂ ਕਹਿੰਦਾ ਖੋਬਾ ਹੋਵੇ ਤੁਹਾਡੇ ਸਾਹਮਣੇ, ਮਾਲਕ ਦੀ ਐਦਾਂ ਹੀ ਜਾਣੀ ਹੈ ਧਿਆਨਪੁਰ।
ਮੇਲੇ ਵਾਲਾ ਮਾਹੌਲ ਬਣ ਗਿਆ।
ਮੇਲਿਆ ਤੇ ਮਾਲਕ ਪੂਰੀ ਜਾ ਕੇ ਧਿਆਨਪੁਰ ਸਾਰੇ ਦਰਸ਼ਨ ਵੱਡੇ ਮਹਾਰਾਜ ਨੇ ਦੇਣੇ।
ਦਾ ਚੋਲਾ ਸਾਹਿਬ ਦਾ ਦੂਜਾ ਸੰਗ ਹੈ ਜੀ।
ਵਾਹ ਜੀ ਵਾਹ।
ਇਹ ਗੁਰੂ ਮਹਾਰਾਜ ਦੀ ਨਗਰੀ ਹੈ ਇੱਧਰ ਨੂੰ ਤੇ ਨਗਰੀ ਦੇ ਵਿੱਚ ਸਾਰੀ ਦੁਨੀਆ ਚੱਲਣ ਦੀ ਹੈ ਜੀ।
ਬਿਲਕੁਲ।
ਹਾਂਜੀ।
ਇਹ ਬਿਲਕੁਲ ਸੰਗ ਵਾਲਾ ਮਾਹੌਲ ਜਿਹੜਾ ਬਣ ਗਿਆ ਦਾ ਜੀ ਔਰ ਬਾਬਾ ਲਾਲ ਜੀ ਦੀ ਅਪਾਰ ਕਿਰਪਾ ਜਿਹੜੀ ਇਹਨਾਂ ਦੇ ਸ਼ਰਧਾਲੂਆਂ ਤੇ ਆ ਜੀ। ਸੋ ਕੁਝ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਵਾ ਜੀ। ਉਤਸ਼ਾਹ ਤੁਹਾਨੂੰ ਦੱਸ ਰਿਹਾ ਕਿੰਨਾ ਵਾ ਔਰ ਜਗ੍ਹਾ ਜਗ੍ਹਾ ਲੰਗਰ ਲਗਾਏ ਗਏ ਨੇ। ਇਸ ਜਗ੍ਹਾ ਤੇ ਕੋਲਡ ਡਰਿੰਕ ਦਾ ਲੰਗਰ ਲਗਾਇਆ ਗਿਆ ਵਾ। ਸੋ ਗੱਲਬਾਤ ਕਰ ਲੈਂਦੇ ਆ। ਸੋ ਭਾਜੀ, ਇਹ ਕਿਹੜਾ ਸਥਾਨ ਵਾ ਔਰ ਤੁਸੀਂ ਅੱਜ ਲੰਗਰ ਲਗਾਇਆ, welcome ਕਰ ਰਹੇ ਹੋ?
ਜੈ ਸ਼੍ਰੀ ਬਾਬਾ ਲਾਲ ਜੀ। ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਜੀ ਜੀ ਆਇਆਂ ਨੂੰ। ਇਹ ਜੀ ਅਸੀਂ ਪਿੰਡ ਭੋਪੜ ਸਾਦਾ ਵੱਲੋਂ ਲੰਗਰ ਲਗਾਇਆ ਜਾ ਰਿਹਾ। ਇਹ ਚੌਦ੍ਹਵੀਂ ਵਾਰ ਪੈਦਲ ਜਾਤਾ ਯਾਤਰਾ ਸ਼੍ਰੀ ਬਾਬਾ ਲਾਲ ਜੀ ਦੀ ਆ। ਗੁਰਦਾਸਪੁਰ ਤੋਂ ਤੁਰ ਕੇ ਨੰਗੇ ਪਾਉ ਸੰਗਤ ਧਿਆਨਪੁਰ ਯਾਤਰਾ ਜਾਂਦੀ ਆ। ਇਹ ਉਹਨਾਂ ਦੇ ਵਾਸਤੇ ਲੰਗਰ ਲਗਾਇਆ ਜੀ। ਸਾਰਿਆਂ ਨੂੰ ਜੈ ਸ਼੍ਰੀ ਬਾਬਾ ਲਾਲ ਜੀ। ਬਹੁਤ ਸੰਗਤ ਆ ਤੇ ਵੱਧ ਤੋਂ ਵੱਧ ਹਿੱਸਾ ਲਿਆ ਕਰੋ ਯਾਤਰਾ ਦੇ ਵਿੱਚ।
ਠੀਕ ਹੈ ਜੀ, ਬਹੁਤ ਲੰਗਰ ਲਾਇਆ ਜੀ।
ਖਾਸ ਖਾਸ ਕਰਕੇ ਕਿਤੇ ਨਾ ਕਿਤੇ ਬੱਚਿਆਂ ਦਾ ਫਰਜ਼ ਬਣਦਾ, ਬੱਚਿਆਂ ਨੂੰ ਇੱਕ ਮੈਸੇਜ ਜ਼ਰੂਰ ਦਿਓ ਭਾਜੀ, ਬੱਚੇ ਘਰਾਂ ਚੋਂ ਨਿਕਲਣ, ਮੋਬਾਈਲਾਂ ਚੋਂ ਨਿਕਲਣ, ਉਹ ਯਾਤਰਾ 'ਚ ਜਾਣ।
ਹਾਂਜੀ ਭਾਜੀ, ਬੱਚੇ ਘਰਾਂ 'ਚੋਂ ਬਾਹਰ ਨਿਕਲਣ ਤੇ ਇਹ ਜਿਹੜੀ ਸ਼ੋਭਾ ਯਾਤਰਾ ਆਉਂਦੀ ਹੈ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਬੱਚੇ ਜਾਗਰਿਤ ਹੋਣ, ਨਸ਼ਿਆਂ ਨੁਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਜਾਂ ਰੱਬ ਵੱਲ ਧਿਆਨ ਦੇਣ।
ਜਾਗਰਤ ਹੁੰਦੀ ਹੈ ਜੀ, ਜਾਗਰਤ ਹੁੰਦੀ ਆ। ਬਿਲਕੁਲ ਬਿਲਕੁਲ, ਸਮੇਂ ਦੀ ਲੋੜ ਹੈ ਨਾ ਕਿਤੇ ਨਾ ਕਿਤੇ ਜੀ।
ਹਾਂਜੀ।
ਹਾਂਜੀ ਹਾਂਜੀ ਜੀ, ਬਹੁਤ ਜੀ, ਬਹੁਤ ਜ਼ਿਆਦਾ ਜੀ, ਕਿਉਂਕਿ ਅੱਜ ਕੱਲ੍ਹ ਜੀ ਵੇਖੋ ਜੀ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ ਆ ਤੇ ਇਸ ਕੰਮ ਕਰਕੇ ਇੱਕ ਦੂਜੇ ਵੱਲ ਦੇਖ ਕੇ ਆਪਣੇ ਸੰਯੋਗ ਨਾਲ ਲੋਕਾਂ ਦਾ ਨਸ਼ਾ ਦੂਰ ਵੀ ਹੁੰਦਾ ਹੈ। ਇੱਕ ਹਿਸਾਬ ਦਾ ਦੇਖਿਆ ਜਾਏ ਵੀ ਲੋਕ ਆਪਣੇ ਧਰਮ ਦੇ ਨਾਲ ਜੁੜਦੇ ਨੇ ਤੇ ਵੱਧ ਤੋਂ ਵੱਧ ਜੁੜਨ ਨੂੰ ਵੀ ਦੇ ਨੇ।
ਤੁਹਾ- ਤੁਹਾਡੇ ਵੱਲੋਂ ਅੱਜ ਕੋਲਡ ਡਰਿੰਕ ਦਾ ਲੰਗਰ ਲਗਾਇਆ?
ਹਾਂਜੀ ਹਾਂਜੀ ਹਾਂਜੀ, ਪੂਰੇ ਪਿੰਡ ਵੱਲੋਂ ਲਗਾਇਆ ਗਿਆ ਜੀ। ਹਾਂਜੀ ਹਾਂਜੀ, ਠੀਕ।
ਧੰਨਵਾਦ ਭਾਜੀ। ਸੋ ਇਹ ਦੇਖੋ, ਇਹ ਸ਼ਰਧਾਲੂਆਂ 'ਚ ਪਿਆਰ ਵਾ, ਉਤਸ਼ਾਹ ਵਾ ਗੁਰੂ ਮਹਾਰਾਜ ਦੇ ਪ੍ਰਤੀ ਔਰ ਬੜੀ ਵੱਡੀ ਗਿਣਤੀ ਵਿੱਚ ਜਿਹੜੇ ਆ ਜੀ ਗੁਰੂ ਮਹਾਰਾਜ ਦੀ ਸੇਵਾ ਜਿਹੜੀ ਨਿਭਾ ਰਹੇ ਨੇ। ਔਰ ਤੁਸੀਂ ਦੇਖੋ ਤਕਰੀਬਨ ਜਿਹੜਾ ਵਾ ਬੜੇ ਵੱਡੇ ਪੱਧਰ ਤੇ ਇਸ ਇਲਾਕੇ ਵਿੱਚ ਜਿਹੜੇ ਆ ਸ਼ਰਧਾਲੂ ਜਿਹੜੇ ਨੇ ਜੀ ਉਹ ਲੰਗਰਾਂ ਦੀ ਸੇਵਾ ਦੇ ਰਹੇ ਨੇ, ਕੋਈ ਫੁੱਲਾਂ ਦੀ ਸੇਵਾ ਕਰ ਰਿਹਾ ਵਾ ਅਲੱਗ-ਅਲੱਗ ਤਰੀਕੇ ਨਾਲ। ਸੋ ਦੇਖੋ ਪਿੱਛੇ ਮਹਾਰਾਜ ਦੀ ਜਿਹੜੀ ਹੈ ਜੀ ਪਾਲਕੀ ਵੀ ਆ ਗਈ ਆ ਔਰ ਪਾਲਕੀ ਵਿੱਚ ਜਿਹੜੇ ਵਿਰਾਜਮਾਨ ਨੇ ਬਾਬਾ ਲਾਲ ਜੀ, ਔਰ ਬਾਬਾ ਲਾਲ ਜੀ ਨੂੰ ਦੇਖੋ ਤੁਸੀਂ ਫੁੱਲਾਂ ਦੀ ਵਰਖਾ ਜਿਹੜੀ ਕੀਤੀ ਜਾ ਰਹੀ ਹੈ। ਅਮਨ ਜੀ, ਜਗ੍ਹਾ ਜਗ੍ਹਾ ਲੰਗਰ ਲੱਗੇ ਆ ਔਰ ਬਹੁਤ ਹੀ ਜਿਹੜਾ ਉਤਸਵ ਵੀ ਦੇਖਣ ਵਾਲਾ ਜੀ।
ਬਹੁਤ ਤਗੜਾ ਜੂਮ ਅੱਜ ਜੀ। ਅੱਜ ਦੇ ਜੋ ਸੋਚਿਆ ਵੀ ਨਹੀਂ ਵੀ ਇੰਨਾ ਲੰਗਰ ਲੱਗੇਗਾ ਜਿੰਨਾ ਲੰਗਰ ਲੱਗੇਦਾ ਵਾ। ਤੇ ਸੰਗਤ ਦਾ ਜੂਮ ਦੇਖੋ ਤੁਸੀਂ, ਦਸ ਬਾਰਾਂ ਬੱਸਾਂ ਕੀਤੀ ਦੀਆਂ, ਉਹ ਵੀ ਘੱਟ ਪੈ ਜਾਣੀਆਂ ਵਾ।
ਬਿਲਕੁਲ ਬਿਲਕੁਲ,
ਦੇਖੋ ਜੀ, ਜੂਮ ਦੇਖੋ ਸੰਗਤ ਦੀ, ਆਪੇ ਦੇਖੋ, ਕੈਮਰੇਮੈਨ ਨੂੰ ਕਹੋ ਦਿਖਾਓ ਸੰਗਤ ਦਾ ਜੂਮ, ਬਹੁਤ ਜੂਮ ਆ।
ਹਾਂ ਬਿਲਕੁਲ ਬਿਲਕੁਲ ਜੀ। ਸੋ ਬਹੁਤ ਜ਼ਿਆਦਾ ਸੂਰੀ ਜੀ, ਬਹੁਤ ਜ਼ਿਆਦਾ ਲੋਕਾਂ ਦਾ ਪਿਆਰ ਦੇਖਣ ਨੂੰ ਮਿਲ ਰਿਹਾ, ਹਜੂਮ ਹੀ ਹੈ।
ਅੱਜ ਵੇਖੋ ਜੀ, ਬਹੁਤ ਹੀ ਬੇਸ਼ੁਮਾਰ ਲੰਗਰ ਲੱਗੇ ਦੇ ਆ ਤੇ ਸੰਗਤ ਵਿੱਚ ਵੀ ਬਹੁਤ ਮਤਲਬ ਕਿ ਥਕਾਵਟ ਨਹੀਂ ਹੈਗੀ, ਮਤਲਬ ਕਹਿੰਦੇ ਚੱਲ ਕੇ ਜਾਣਾ ਪੈਦਲ ਯਾਤਰਾ ਤੇ ਪੈਦਲ ਹੀ ਜਾਣਾ ਵਾ, ਤੇ ਹਰ ਇੱਕ ਦੇ ਚਿਹਰੇ ਤੇ ਨੂਰ ਪੂਰਾ ਸਤਿਗੁਰ ਬਾਬਾ ਲਾਲ ਜੀ ਦਾ ਵਾ। ਦੌੜ ਭੱਜ ਕੇ ਮਤਲਬ ਸੰਗਤਾਂ ਉਤਸ਼ਾਹ ਪੂਰਾ ਉਹਨਾਂ 'ਚ ਚੱਲਣ ਵਿੱਚ। ਜੈ ਸ਼੍ਰੀ ਬਾਬਾ ਲਾਲ ਜੀ।
ਸ੍ਰੀ ਬਾਬਾ ਲਾਲ ਜੀ ਦੀ। ਸੋ ਇਹ ਸੱਚਾਈ ਹੈ ਕਿਤੇ ਨਾ ਕਿਤੇ ਜੀ, ਬਾਬਾ ਲਾਲ ਜੀ ਦੇ ਪ੍ਰਤੀ ਜਿਹੜਾ ਪਿਆਰ ਵਾ, ਵਿਸ਼ਵਾਸ ਵਾ, ਉਹ ਬਰਕਰਾਰ ਵਾ ਜੀ। ਸੋ ਕੁਛ ਮਹਿਲਾਵਾਂ ਨਾਲ ਵੀ ਗੱਲਬਾਤ ਕਰਦੇ ਆ। ਭੈਣ ਜੀ, ਕੀ ਕਹੋਗੇ ਅੱਜ ਦੇ ਦਿਨ ਤੇ?
ਬੜੇ ਜੋਸ਼ ਨਾਲ ਬਾਬਾ ਲਾਲ ਜੀ ਦੀ ਯਾਤਰਾ ਨਿਕਲਿਆ ਕਰਦੀ ਹੈ, ਜਿਹੜੀ ਕਿ ਗੁਰਦਾਸਪੁਰ ਤੋਂ ਧਿਆਨਪੁਰ ਜਾਏਗੀ ਔਰ ਇਹ ਯਾਤਰਾ ਬੜੇ ਹੀ ਧੂਮਧਾਮ ਨਾਲ ਨਿਕਲ। ਜੈ ਸ਼੍ਰੀ ਬਾਬਾ ਲਾਲ ਜੀ।
ਸੋ ਬਾਬਾ ਲਾਲ ਜੀ ਦੇ ਜੈਕਾਰੇ ਜਿਹੜੇ ਲੱਗ ਰਹੇ ਨੇ ਜੀ। ਸੋ ਰਜਿੰਦਰ ਜੀ ਸਾਡੇ ਨਾਲ ਆਏ ਨੇ, ਗੱਲਬਾਤ ਕਰ ਲੈ। ਰਜਿੰਦਰ ਜੀ, ਬਹੁਤ ਜ਼ਿਆਦਾ ਪਿਆਰ ਔਰ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ।
ਜੈ ਸ਼੍ਰੀ ਬਾਬਾ ਲਾਲ ਜੀ ਦੀ ਸਾਰੀ ਸੰਗਤਾਂ ਨੂੰ। ਹਾਂਜੀ, ਇਹ ਤੇ ਬਿਲਕੁਲ ਸਹੀ ਗੱਲ ਹੈ ਜੀ। ਅੱਜ ਦਾ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਪੈਦਲ ਯਾਤਰਾ ਜਿਹੜੀ ਹੈ, ਇਹਦੇ 'ਚ ਸੰਗਤ ਨਾਲ ਪਿਛਲੇ ਸਾਲ ਤੋਂ ਵੀ ਕਾਫੀ ਵਾਧਾ ਹੋਇਆ ਹੈ ਤੇ ਮੈਂ ਸਾਰੀ ਸੰਗਤ ਨੂੰ ਅੱਜ ਦੇ ਦਿਨ ਦੀ, ਖਾਸ ਕਰਕੇ ਜਿਹੜੇ ਪ੍ਰਬੰਧਕ ਨੇ ਸਾਡੇ ਸੂਰੀ ਸਾਹਿਬ, ਉਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ। ਸਾਡੇ ਵੱਲੋਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਜੈ ਸ਼੍ਰੀ ਬਾਬਾ ਲਾਲ ਜੀ।
ਜੈ ਸ਼੍ਰੀ ਬਾਬਾ ਲਾਲ ਜੀ। ਸੋ ਬਿਲਕੁਲ ਸੱਚਾਈ ਹੈ ਜੀ। ਦੇਖੋ ਇਸ ਸਾਈਡ ਤੇ ਜਿਹੜੇ ਆ ਜਿਹੜੇ ਲੰਗਰ ਆ, ਲੰਗਰਾਂ ਨੂੰ ਜਿਹੜਾ ਵਾ ਜੀ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਵਾ ਔਰ ਜਗ੍ਹਾ ਜਗ੍ਹਾ ਤੇ ਇਹ ਸਵਾਗਤ ਜਿਹੜਾ ਕਰ ਕੀਤਾ ਜਾ ਰਿਹਾ ਵਾ। ਜਿਹੜੀ ਪ੍ਰਬੰਧਕ ਕਮੇਟੀ ਆ ਉਹਨਾਂ ਵੱਲੋਂ ਇਹ ਸਵਾਗਤ ਕੀਤੇ ਜਾ ਰਹੇ ਨੇ ਜੀ। ਸੋ ਵਧੀਆ ਉਪਰਾਲਾ ਵਾ ਜੀ। ਸੋ ਸਮੇਂ ਦੀ ਜ਼ਰੂਰਤ ਵੀ ਹੈ ਕਿਤੇ ਨਾ ਕਿਤੇ ਜੀ। ਸੋ ਅੱਗੇ ਵੀ ਚੱਲਦੇ ਹਾਂ ਔਰ ਕੁਝ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਬਾਬਾ ਲਾਲ ਜੀ ਦੇ ਸੇਵਕ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੀ ਠਾਠਾ ਮਾਰ ਕੇ ਜਿਹੜਾ ਇਕੱਠ ਹੋਇਆ ਦਾ ਵਾ। ਸੋ ਇਹ ਯੂਥ ਆ ਔਰ ਬੱਚੇ ਜਿਹੜੇ ਜਿਹੜੇ ਜੀ ਇਹ ਵੀ ਵੱਡੇ ਗਿਣਤੀ 'ਚ ਸ਼ਾਮਲ ਹੋਏ ਆ। ਸੋ ਗੱਲਬਾਤ ਵੀ ਕਰ ਲੈਣੇ ਆ।
ਸੋ ਕਿਸ ਤਰ੍ਹਾਂ ਦੀ ਲੱਗੀ ਸ਼ੋਭਾ ਯਾਤਰਾ ਤੁਹਾਨੂੰ ਬੱਚਿਓ?
ਬਹੁਤ ਜ਼ਿਆਦਾ ਵਧੀਆ ਲੱਗੀ ਹੈ।
ਵਧੀਆ ਲੱਗੀ ਹੈ।
ਜੈ ਸ਼੍ਰੀ ਬਾਬਾ ਲਾਲ ਜੀ ਦੀ। ਸਾਨੂੰ ਬਹੁਤ ਮਤਲਬ ਵਧੀਆ ਲੱਗੀ ਹੈ, ਸਾਰਿਆਂ ਨੂੰ ਆਉਣਾ ਚਾਹੀਦਾ ਹੈ ਯਾਤਰਾ ਦੇ ਵਿੱਚ।
ਜਿਹੜੇ ਜਿਹੜੇ ਬੱਚੇ ਮੋਬਾਈਲਾਂ 'ਚ ਰਹਿੰਦੇ ਆ ਜ਼ਿਆਦਾਤਰ ਜਾਂ ਘਰ ਰਹਿੰਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਇਹਦੇ ਨਾਲ ਸਨਾਤਨ ਨਾਲ ਜੁੜਨਾ ਚਾਹੀਦਾ ਵਾ।
ਹਾਂਜੀ, ਜੁੜਨਾ ਚਾਹੀਦਾ ਹੈ।
ਚਾਹੀਦਾ ਵਿੱਚ ਆਪਣੀ, ਹਾਂਜੀ।
ਚਲੋ ਬੜ ਬੜ
ਸਾਰਿਆਂ ਨੂੰ ਆਉਣਾ ਚਾਹੀਦਾ।
ਸਾਰਿਆਂ ਨੂੰ ਵੱਧ ਤੋਂ ਵੱਧ ਯੋਗਦਾਨ ਦੇਣਾ ਚਾਹੀਦਾ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਬਾਬਾ ਲਾਲ ਜੀ ਦੀ ਯਾਤਰਾ।
ਵਧਾਈਆਂ ਦੇ ਦਿਓ ਬੇਟਾ।
ਮਹਾਰਾਜ ਜੀ ਦੂਜੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਸੋ ਇਹ ਦੇਖੋ, ਬੱਚੇ ਆ ਜਿਹੜੇ ਬੋਲ ਰਹੇ ਨੇ, ਵਧਾਈਆਂ ਦੇ ਰਹੇ ਨੇ ਔਰ ਸਾਰਿਆਂ ਨੂੰ ਜੁੜਨਾ ਚਾਹੀਦਾ ਵਾ ਸਨਾਤਨ ਦੇ ਨਾਲ, ਸਾਰਿਆਂ ਨੂੰ ਜੁੜ ਕੇ ਰਹਿਣਾ ਚਾਹੀਦਾ ਵਾ। ਸੋ ਇਹ ਮੌਕੇ ਜਿਹੜੇ ਗਵਾਣੇ ਨਹੀਂ ਚਾਹੀਦੇ। ਬਾਬਾ ਲਾਲ ਜੀ ਦੀ ਕਿਰਪਾ ਜਿਹੜੀ ਸਾਰਿਆਂ ਤੇ ਬਣੀ ਰਹੇ ਜੀ।